ਤਾਂ ਕੇਂਦਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਖਤਮ ਹੋਈ ਹੈ। ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਆ ਗਈ ਹੈ। ਕਰੀਬ ਪੌਣੇ ਤਿੰਨ ਘੰਟੇ ਤੱਕ ਇਹ ਮੀਟਿੰਗ ਚੱਲੀ ਹੈ ਔਰ ਮੀਟਿੰਗ ਤੋਂ ਬਾਅਦ ਹੁਣ ਕਿਸਾਨ ਬਾਹਰ ਆ ਰਹੇ ਨੇ। ਤੁਹਾਨੂੰ ਸਿੱਧਾ live ਵੀ ਲੈ ਕੇ ਚੱਲਾਂਗੇ ਸੈਕਟਰ ਛੱਬੀ ਦੇ ਵਿੱਚ, ਉੱਥੇ ਕੀ ਕੁਝ ਇਸ ਸਮੇਂ ਹਲਚਲ ਹੈਗੀ ਹੈ। ਪਰ ਇਸ ਸਮੇਂ ਦੀ ਅਹਿਮ ਖਬਰ ਹੈ, ਪੰਜ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਮੀਟਿੰਗ ਸ਼ੁਰੂ ਹੋਈ ਸੀ ਔਰ ਕਰੀਬ ਕਰੀਬ ਅੱਠ ਵਜੇ ਤੋਂ ਦੋ ਚਾਰ ਪੰਜ ਮਿੰਟ ਪਹਿਲਾਂ ਮੀਟਿੰਗ ਦੀ ਸਮਾਪਤੀ ਹੋ ਗਈ ਔਰ ਕਰੀਬ ਢਾਈ ਤੋਂ ਪੌਣੇ ਤਿੰਨ ਘੰਟੇ ਤੱਕ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਉਸ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਹੋਣਗੀਆਂ ਕਿ ਬਾਹਰ ਆ ਕੇ ਕਿਸਾਨ, ਬਾਹਰ ਆ ਕੇ ਅਧਿਕਾਰੀ, ਬਾਹਰ ਆ ਕੇ ਪੰਜਾਬ ਦੇ ਮੰਤਰੀ, ਬਾਹਰ ਆ ਕੇ ਸੈਂਟਰ ਦੇ ਮਿਨਿਸਟਰ ਜਾਂ ਅਧਿਕਾਰੀ ਗੱਲਬਾਤ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ। ਕਿ ਡੈਡਲੌਕ ਤੋਂ ਟੇਬਲ ਟਾਕ ਤੱਕ ਤਾਂ ਪੂਰਾ ਮਾਮਲਾ ਪਹੁੰਚਿਆ ਤੇ ਇਸ ਵਿਚਾਲੇ ਮੀਟਿੰਗ ਖਤਮ ਹੋ ਚੁੱਕੀ ਹੈ ਔਰ ਮੀਟਿੰਗ ਖਤਮ ਹੋਣ ਤੋਂ ਬਾਅਦ ਹੁਣ ਤੋਂ ਕੁਝ ਹੀ ਪਲਾਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਇਸ ਗੇਟ ਤੋਂ ਆਗੂ ਬਾਹਰ ਨਿਕਲਦੇ ਹੋਏ ਸਾਨੂੰ ਨਜ਼ਰ ਆਉਣਗੇ, ਚਾਹੇ ਕਿਸਾਨ ਆਗੂ ਹੋਣ ਜਾਂ ਫਿਰ ਅਧਿਕਾਰੀ ਜਾਂ ਮੰਤਰੀ, ਸਿਆਸੀ ਆਗੂ ਜਿਹੜੇ ਪਹੁੰਚੇ ਹੋਏ ਨੇ ਉਹ ਵੀ ਹੋਣ। ਤਾਂ ਥੋੜੀ ਦੇਰ ਦੇ ਵਿੱਚ ਉਹ ਵੀ ਬਾਹਰ ਨਿਕਲਣਗੇ। ਤਾਂ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਕਿਸਾਨਾਂ ਦੇ ਵੱਲੋਂ ਡਿਮਾਂਡ ਰੱਖੀ ਗਈ ਹੈ ਜਿਸ ਨੂੰ ਲੈ ਕੇ ਉਹ ਇੱਕ ਸਾਲ ਤੋਂ ਪ੍ਰਦਰਸ਼ਨ ਕਰ ਰਹੇ ਨੇ। ਤਾਂ ਕਿਸਾਨ ਆਗੂ ਤਸਵੀਰਾਂ ਦੇ ਵਿੱਚ ਮੈਨੂੰ ਨਜ਼ਰ ਆ ਰਹੇ ਨੇ ਜਿਹੜੇ ਭਵਨ ਦੇ ਵਿੱਚੋਂ ਬਾਹਰ ਨਿਕਲਦੇ ਹੋਏ ਆ ਰਹੇ ਨੇ ਔਰ ਉਮੀਦ ਹੈ ਕਿ ਮੀਡੀਆ ਦੇ ਨਾਲ ਗੱਲਬਾਤ ਕਰਨਗੇ ਤੇ ਪਤਾ ਲੱਗੇਗਾ ਕਿ ਮੀਟਿੰਗ ਦੇ ਵਿੱਚ ਆਖਿਰ ਕੀ ਕੁਝ ਹੋਇਆ, ਕਿਹੜੇ ਮੁੱਦਿਆਂ ਦੇ ਉੱਤੇ ਵਿਚਾਰਾਂ ਹੋਈਆਂ ਨੇ, ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ, ਮੀਟਿੰਗ ਦੇ ਵਿੱਚ ਕੋਈ ਸਹਿਮਤੀ ਵਾਲੇ ਪਾਸੇ ਗੱਲ ਪਹੁੰਚੀ ਜਾਂ ਨਹੀਂ ਪਹੁੰਚੀ। ਜਾਣਕਾਰੀ ਸਾਡੇ ਕੋਲ ਇਹ ਹੈ ਕਿ ਮੀਟਿੰਗ ਖਤਮ ਹੋ ਚੁੱਕੀ ਹੈ, ਕਰੀਬ ਪੌਣੇ ਤਿੰਨ ਘੰਟੇ ਤੱਕ ਇਹ ਬੈਠਕ ਚੱਲੀ ਹੈ ਔਰ ਬੈਠਕ ਖਤਮ ਹੋਣ ਤੋਂ ਬਾਅਦ ਉਮੀਦ ਕਰ ਸਕਦੇ ਹਾਂ ਕਿ ਥੋੜੀ ਦੇਰ ਦੇ ਵਿੱਚ ਜਿਹੜੇ ਅਧਿਕਾਰੀ ਤੇ ਕਿਸਾਨ ਆਗੂ ਨੇ ਉਹ ਵੀ ਬਾਹਰ ਆਉਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਜਿਹੜੀਆਂ ਅਧਿਕਾਰੀਆਂ ਦੀਆਂ ਗੱਡੀਆਂ ਨੇ ਉਹ ਸਿੱਧੀਆਂ ਅੰਦਰ ਗਈਆਂ ਸੀ ਤੇ ਇਹ ਵੀ ਹੋ ਸਕਦਾ ਕਿ ਉਸ ਤਰੀਕੇ ਨਾਲ ਹੀ ਕਾਫਲਾ ਨਿਕਲ ਜਾਵੇ, ਖਾਸ ਤੌਰ ਤੇ ਸੈਂਟਰ ਦੇ ਮਿਨਿਸਟਰ prahlad joshi ਦਾ ਜੋ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਤੇ ਉਸੇ ਦੇ ਤੌਰ ਦੇ ਉੱਤੇ ਸ਼ਾਇਦ ਕਿਸਾਨਾਂ ਦੇ ਨਾਲ ਗੱਲਬਾਤ ਕਿਸਾਨਾਂ ਨਾਲ ਗੱਲਬਾਤ ਜੋ ਹੋਈ ਹੈ ਉਸ ਦੇ ਬਾਰੇ ਮੀਡੀਆ ਦੇ ਨਾਲ ਗੱਲਬਾਤ ਨਾ ਕਰਨ, ਪਰ ਹੋ ਸਕਦਾ ਕਿ ਉਹ ਮੀਡੀਆ ਨਾਲ ਵੀ ਗੱਲਬਾਤ ਕਰਦੇ ਨਜ਼ਰ ਆਉਣ। ਔਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਇਸ ਸਮੇਂ ਹਲਚਲ ਤਾਂ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, live ਤਸਵੀਰ ਚੰਡੀਗੜ੍ਹ ਤੋਂ, ਜਿਹੜੀ ਮਹਾਤਮਾ ਗਾਂਧੀ ਇੰਸਟੀਚਿਊਟ ਸੈਕਟਰ ਛੱਬੀ ਤੋਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਤੇ ਕੇਂਦਰ ਦੀ ਸਰਕਾਰ ਦੇ ਵਿਚਾਲੇ ਮੀਟਿੰਗ ਚੱਲ ਰਹੀ ਸੀ। ਖੈਰ ਉਸ ਮੀਟਿੰਗ ਦੇ ਖਤਮ ਹੋਣ ਤੋਂ ਬਾਅਦ ਹੁਣ ਇੰਤਜ਼ਾਰ ਹੋ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਅੰਦਰ ਕੀ ਹੋਇਆ, ਕਿ ਮੀਟਿੰਗ ਉਸ ਪੁਆਇੰਟ ਤੋਂ ਹੀ ਸ਼ੁਰੂ ਹੋਈ ਜਿਸ ਪੁਆਇੰਟ ਦੇ ਉੱਤੇ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਖਤਮ ਹੋਈ ਸੀ। ਖੈਰ ਅੰਦਰ ਦੀਆਂ ਵੀ ਕੁਝ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਜਿਹੜੀਆਂ ਮੀਟਿੰਗ ਦੇ ਦੌਰਾਨ ਨਜ਼ਰ ਆਈਆਂ, ਜੋ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਕਰੀਬ ਚਾਲੀ ਤੋਂ ਪੰਤਾਲੀ ਜਾਂ ਪੰਜਾਹ ਨੁਮਾਇੰਦੇ ਹੋਣਗੇ। ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਹੈ, ਬਾਈ ਤਰੀਕ ਨੂੰ ਅਗਲੀ ਮੀਟਿੰਗ, ਬਾਈ ਫਰਵਰੀ ਨੂੰ ਅਗਲੀ ਮੀਟਿੰਗ ਹੋਵੇਗੀ। ਤਾਂ ਕਾਬਲੇ ਗੌਰ ਹੈ ਕਿ ਅੱਜ ਹੈ ਸ਼ੁੱਕਰਵਾਰ ਔਰ ਅਗਲੇ ਸ਼ਨੀਵਾਰ ਅਗਲੀ ਮੀਟਿੰਗ ਹੋਏਗੀ, ਅਗਲੇ ਸ਼ਨੀਵਾਰ ਅਗਲੀ ਮੀਟਿੰਗ ਹੋਏਗੀ। ਜੋ ਪਹਿਲਾਂ ਹੀ ਅਸੀਂ ਕਿਆਸ ਲਗਾ ਰਹੇ ਸੀ, ਜੋ ਜ਼ਿਕਰ ਕਰ ਰਹੇ ਸੀ ਕਿ ਹਾਂ ਹੋ ਸਕਦਾ ਹੈ ਕਿ ਅਗਲੀ ਮੀਟਿੰਗ ਦੀ ਤਾਰੀਖ ਦੇ ਦਿੱਤੀ ਜਾਵੇ, ਤਾਂ ਅਗਲੀ ਮੀਟਿੰਗ ਦੀ ਤਾਰੀਖ ਆ ਗਈ ਹੈ। ਯਾਨੀ ਕਿ ਅੱਜ ਦੀ ਮੀਟਿੰਗ ਨੂੰ ਅੱਗੇ ਕੈਰੀ ਫਾਰਵਰਡ ਕਰਨ ਦੇ ਲਈ ਨਾਲ ਦੀ ਨਾਲ ਸੱਦਾ ਕਿਸਾਨਾਂ ਨੂੰ ਮਿਲ ਚੁੱਕਿਆ ਹੈ। ਤਾਂ ਮੁਲਾਕਾਤਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ।
ਮੁਲਾਕਾਤਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਔਰ ਮੁਲਾਕਾਤਾਂ ਦੇ ਦੌਰ ਦੇ ਵਿਚਾਲੇ ਤੁਸੀਂ ਕਹਿ ਸਕਦੇ ਹੋ ਕਿ ਹੁਣ ਮੀਟਿੰਗਾਂ ਦਾ ਦੌਰ ਜ਼ਰੂਰ ਜਾਰੀ ਰਹੇਗਾ। ਕੁਝ ਕਿਸਾਨ ਆਗੂ ਆ ਰਹੇ ਨੇ ਔਰ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਗਾਤਾਰ ਉੱਥੋਂ update ਦੇ ਰਹੇ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਨਪਿੰਦਰ ਸਾਡੇ ਨਾਲ ਜੁੜਨ। ਜੇਕਰ ਨਪਿੰਦਰ ਤੁਹਾਡੇ ਤੱਕ ਆਵਾਜ਼ ਪਹੁੰਚੀ ਹੋਈ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਜਾਣਕਾਰੀ ਪਹੁੰਚਾਣਾ। ਕਰੀਬ ਪੌਣੇ ਤਿੰਨ ਘੰਟੇ ਤੱਕ ਬੈਠਕ ਹੋਈ ਹੈ। ਬੈਠਕ ਤੋਂ ਬਾਅਦ ਕਿਸਾਨ ਆਗੂ ਬਾਹਰ ਆ ਰਹੇ ਨੇ। ਫਿਲਹਾਲ ਸਿੱਧਾ ਆ ਕੇ ਮੀਡੀਆ ਦੇ ਨਾਲ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਪਰ ਉਮੀਦ ਕਰਦੇ ਹਾਂ ਕਿ ਗੱਲਬਾਤ ਮੀਡੀਆ ਦੇ ਨਾਲ ਵੀ ਜ਼ਰੂਰ ਹੋਏਗੀ। ਔਰ ਜਿਹੜੇ ਵੱਡੇ ਆਗੂ ਹੈਗੇ ਨੇ ਉਹ ਵੀ ਤੁਸੀਂ ਕਹਿ ਸਕਦੇ ਹੋ ਕਿ ਕੁਝ ਹੀ ਪਲਾਂ ਦੇ ਵਿੱਚ ਸਰਵਨ ਸਿੰਘ pandher ਔਰ ਜਗਜੀਤ ਸਿੰਘ dallewal, ਕਿਉਂਕਿ dallewal ਦੀ ਸਿਹਤ ਨਾਸਾਜ਼ ਹੈ, ਇਸ ਕਰਕੇ ਹੋ ਸਕਦਾ ਕਿ dallewal ਖੁਦ ਮੀਡੀਆ ਦੇ ਨਾਲ ਗੱਲਬਾਤ ਨਾ ਕਰਨ, ਪਰ ਸਰਵਨ ਸਿੰਘ pandher, abhimanyu kohar, kaka kotra, ਇਹ ਸਾਰੇ ਚਿਹਰੇ ਹੈਗੇ ਨੇ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਉਮੀਦ ਹੈ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਉਣਗੇ। ਤਾਂ ਕਿਸਾਨਾਂ ਦੀ ਮੀਟਿੰਗ ਕੇਂਦਰ ਦੇ ਨਾਲ ਜਿਹੜੀ ਸੀ ਕਰੀਬ ਤਿੰਨ ਸੌ ਤਰੇਹਠ ਦਿਨਾਂ ਬਾਅਦ ਹੋਈ, ਉਹ ਮੁਲਾਕਾਤ ਖਤਮ ਹੋ ਚੁੱਕੀ ਹੈ ਔਰ ਉਸ ਮੁਲਾਕਾਤ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਇੰਤਜ਼ਾਰ ਤੁਸੀਂ ਕਹਿ ਸਕਦੇ ਹੋ ਕਿ ਹੈਗਾ ਇਹ ਕਿ ਕਦੋਂ ਬਾਹਰ ਆਉਂਦੇ ਨੇ ਜਿਹੜੇ ਕਿਸਾਨ ਆਗੂ ਨੇ। ਕੁਝ ਕਿਸਾਨ ਆਗੂ ਸਾਨੂੰ ਬਾਹਰ ਆਉਂਦੇ ਨਜ਼ਰ ਵੀ ਆ ਰਹੇ ਨੇ। ਇਨਫੈਕਟ ਕੁਝ ਪਹਿਲਾਂ ਆਲਰੇਡੀ ਆ ਗਏ ਸੀ। ਚੌਵੀ ਸ਼ੰਭੂ ਮੋਰਚੇ ਦੇ ਨੇ ਤੇ ਚੌਵੀ, ਮਾਫੀ ਚਾਹੂੰਗਾ, ਚੌਦਾਂ ਚੌਦਾਂ ਸ਼ੰਭੂ ਮੋਰਚੇ ਦੇ ਨੇ ਤੇ ਚੌਦਾਂ ਕਿਸਾਨ ਆਗੂ ਜਿਹੜੇ ਹੈਗੇ ਨੇ ਉਹ ਖਨੌਰੀ ਮੋਰਚੇ ਦੇ ਨੇ। ਤਾਂ ਟੋਟਲ ਅਠਾਈ ਕਿਸਾਨ ਆਗੂ ਨੇ। ਇਸ ਤੋਂ ਬਾਅਦ ਪੰਜਾਬ ਦੇ ਅਧਿਕਾਰੀ, ਸੈਂਟਰ ਦੇ ਅਧਿਕਾਰੀ ਤੇ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਸੈਂਟਰ ਦੇ prahlad joshi ਪਹੁੰਚੇ ਹੋਏ ਸੀ, ਕੈਬਨਿਟ ਮੰਤਰੀ, ਉਸ ਤੋਂ ਬਾਅਦ ਕੇਂਦਰੀ ਮੰਤਰੀ ਔਰ ਪੰਜਾਬ ਦਾ ਮੈਂ ਜ਼ਿਕਰ ਕਰਾਂ ਤਾਂ gurmeet singh khuddian ਔਰ ਲਾਲਚੰਦ ਕਟਾਰੂਚੱਕ, ਦੋ ਕੈਬਨਿਟ ਮਿਨਿਸਟਰ ਇਸ ਮੁਲਾਕਾਤ ਦੇ ਵਿੱਚ ਸੈਂਟਰ ਦੇ ਕੋਲ ਪਹੁੰਚੇ ਹੋਏ ਸਨ। ਔਰ ਕਾਬਲੇ ਗੌਰ ਹੈ ਕਿ ਬਾਈ ਫਰਵਰੀ ਨੂੰ ਅਗਲੀ ਮੀਟਿੰਗ ਹੋਵੇਗੀ। ਅਗਲੀ ਮੀਟਿੰਗ ਦੀ ਵੀ ਤਰੀਕ ਆ ਚੁੱਕੀ ਹੈ ਔਰ ਇਸ ਮੀਟਿੰਗ ਦੇ ਨਾਲ ਨਾਲ ਨਪਿੰਦਰ ਬਰਾੜ ਮੇਰੇ ਸਹਿਯੋਗੀ ਨਪਿੰਦਰ ਬਰਾੜ ਮੇਰੇ ਸਹਿਯੋਗੀ ਸਾਨੂੰ ਦੇਖ ਰਹੇ ਨੇ ਔਰ ਪੰਕਜ ਕਪਾਹੀ ਵੀ ਸਾਡੇ ਸਹਿਯੋਗੀ ਮੌਕੇ ਦੇ ਉੱਤੇ ਹੀ ਮੌਜੂਦ ਨੇ। ਤਾਂ ਕਾਬਲੇ ਗੌਰ ਹੈ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਸ਼ਾਇਦ ਮੀਟਿੰਗ ਦਾ ਦੂਜਾ ਪੜਾਅ ਵੀ ਸ਼ਾਇਦ ਸ਼ੁਰੂ ਹੋਇਆ। ਖੈਰ ਰੁਖ ਕਰਦੇ ਹਾਂ ਪੰਕਜ ਦਾ। Pankaj, over to you.
ਦੇਖੋ, ਬਾਈ ਫਰਵਰੀ ਹੁਣ ਅਗਲੀ ਬੈਠਕ ਜਿਹੜੀ ਉਹ ਹੋਏਗੀ। ਬੈਠਕ ਇਸ ਵੇਲੇ ਖਤਮ ਹੋ ਚੱਲੀ ਹੈ ਕਿਉਂਕਿ ਅੱਜ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਖੁਦ ਮੌਜੂਦ ਨਹੀਂ ਸੀਗੇ, ਉਹਨਾਂ ਦੇ ਘਰ ਦੇ ਵਿੱਚ ਵਿਆਹ ਮੌਜੂਦ ਸੀਗਾ ਔਰ ਇਸੇ ਵਜ੍ਹਾ ਕਰਕੇ prahlad joshi ਜਿਹੜੇ ਕੇਂਦਰ 'ਚ ਵਜ਼ਾਰਤ 'ਚ ਮੰਤਰੀ ਨੇ ਉਹ ਪਹੁੰਚੇ ਹੋਏ ਸੀਗੇ। ਸੁਖਾਵੇਂ ਮਾਹੌਲ ਦੇ ਵਿੱਚ ਬੈਠਕ ਹੋਈ। ਬੈਠਕ ਦੀ ਸ਼ੁਰੂਆਤ ਜਿਹੜੀ ਹੈ ਉਹ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦੇ ਵੱਲੋਂ ਸਾਰਿਆਂ ਦਾ ਸਵਾਗਤ ਕਰਕੇ ਕੀਤਾ ਗਿਆ ਔਰ ਉਸ ਤੋਂ ਬਾਅਦ ਲਗਾਤਾਰ ਕਿਸਾਨ ਵੱਲੋਂ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਦਾ ਵਾਅਦਾ ਜਿਹੜਾ ਵਾ ਉਹ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ ਸੀਗਾ, ਕਿਸਾਨਾਂ ਦੇ ਨਾਲ ਕੀਤਾ ਗਿਆ ਸੀ, ਉਹ ਅਜੇ ਤੱਕ ਮੁਕੰਮਲ ਨਹੀਂ ਹੋਇਆ। ਇੱਕ ਤੋਂ ਬਾਅਦ ਇੱਕ ਆਪਣੀਆਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਬੈਠਕ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੱਖੀ ਗਈ। ਉਸ ਤੋਂ ਬਾਅਦ ਕੁਝ ਸੈਂਟਰ ਤੋਂ ਆਈਏਐਸ ਅਫਸਰ ਵੀ ਆਏ ਹੋਏ ਸੀ, ਉਹਨਾਂ ਨੇ ਇਸ ਵੇਲੇ ਤੱਕ ਪਿਛਲੇ ਕੁਝ ਸਾਲਾਂ ਤੋਂ ਲੈ ਕੇ ਹੁਣ ਤੱਕ ਜੋ ਕੇਂਦਰ ਸਰਕਾਰ ਨੇ ਕਿਸਾਨਾਂ ਲਈ ਕੰਮ ਕੀਤੇ ਨੇ, ਜੋ ਬੈਨੀਫਿਟ ਕੰਮ ਕੀਤੇ ਨੇ, ਉਹ ਸਾਰੇ ਕੰਮ ਜਿਹੜੇ ਨੇ ਉਹ ਗਿਣਵਾਉਂਦੇ ਹੋਏ ਨਜ਼ਰ ਆਏ। ਉਹਨਾਂ ਨੇ ਦੱਸਿਆ ਕਿ ਇਹ ਕੰਮ ਜਿਹੜੇ ਨੇ ਕਿਸਾਨਾਂ ਲਈ ਕੀਤੇ ਨੇ, ਕਿਸਾਨਾਂ ਦੇ ਫਾਇਦੇ ਕੀਤੇ ਨੇ। ਤਾਂ ਉਸ ਤੋਂ ਬਾਅਦ ਕਿਸਾਨ ਲੀਡਰ ਕਹਿੰਦੇ ਹੋਏ ਨਜ਼ਰ ਆਏ ਕਿ ਇਸ ਵੇਲੇ ਇਹਨਾਂ ਮੰਗਾਂ ਦੇ ਉੱਤੇ ਗੱਲ ਕਰੋ, ਇਹਨਾਂ ਮੰਗਾਂ ਨੂੰ ਮੰਨਿਆ ਜਾਏਗਾ ਜਾਂ ਨਹੀਂ ਮੰਨਿਆ ਜਾਏਗਾ। ਜਗਜੀਤ ਸਿੰਘ dallewal ਹੋਰਾਂ ਦੀ ਸਿਹਤ ਨੂੰ ਲੈ ਕੇ ਕੇਂਦਰ ਦੇ ਜਿਹੜੇ ਮੰਤਰੀ ਆਏ ਹੋਏ ਸੀ ਉਹ ਚਿੰਤਤ ਨਜ਼ਰ ਆ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਤੁਹਾਡੀ ਸਿਹਤ ਬੇਹੱਦ ਜ਼ਰੂਰੀ ਹੈ ਕਿਸਾਨਾਂ ਦੇ ਲਈ, ਤੁਸੀਂ ਇੱਕ ਵੱਡੇ ਲੀਡਰ ਹੋ ਔਰ ਅਸੀਂ ਵੀ ਤੁਹਾਡਾ ਸਨਮਾਨ ਕਰਦੇ ਹਾਂ। ਤਾਂ dallewal ਹੋਰਾਂ ਨੇ ਵੀ ਕਿਹਾ ਕਿ ਜੇਕਰ ਤੁਸੀਂ ਸਾਡੀਆਂ ਮੰਗਾਂ ਮੰਨ ਲਓਗੇ ਤਾਂ ਫਿਰ ਮੈਂ ਭੁੱਖ ਹੜਤਾਲ ਖਤਮ ਕਰ ਦਿਆਂਗਾ, ਲੇਕਿਨ ਮੰਗਾਂ ਮੰਨਣੀਆਂ ਪੈਣਗੀਆਂ। ਤਾਂ ਇਸ ਗੱਲ ਦਾ ਵੀ ਤਰਕ ਦਿੱਤਾ ਗਿਆ ਕਿ ਖੇਤੀਬਾੜੀ ਮੰਤਰੀ ਘਰੇਲੂ ਰੁਝੇਵਿਆਂ ਕਰਕੇ ਜਿਹੜੇ ਨੇ ਵਿਅਸਤ ਨੇ, ਆ ਨਹੀਂ ਸਕੇ। ਚੰਗੇ ਮਾਹੌਲ ਦੇ ਵਿੱਚ ਮੀਟਿੰਗ ਦੀ ਗੱਲ ਹੋਣ ਦਾ ਜ਼ਿਕਰ ਜਿਹੜਾ ਹੈ ਉਹ ਇਸ ਵੇਲੇ ਕੀਤਾ ਜਾ ਰਿਹਾ। ਬੈਠਕ ਇਸ ਵੇਲੇ ਖਤਮ ਹੋ ਗਈ ਹੈ ਔਰ ਹੁਣ ਜਿਹੜੇ ਕਿਸਾਨ ਲੀਡਰ ਨੇ ਉਹ ਬਾਹਰ ਆਣਗੇ, ਅਗਲੇ ਕੁਝ ਹੀ ਮਿੰਟਾਂ ਦੇ ਵਿੱਚ ਬਾਹਰ ਆਣਗੇ। ਐਂਬੂਲੈਂਸ ਦੇ ਵਿੱਚ ਜਿਹੜਾ ਜਗਜੀਤ ਸਿੰਘ dallewal ਹੋਰਾਂ ਨੂੰ ਲੈ ਕੇ ਜਾਇਆ ਗਿਆ ਸੀਗਾ ਔਰ ਕਾਫੀ ਜ਼ਿਆਦਾ ਕਮਜ਼ੋਰ ਵੀ ਸੀਗੇ ਔਰ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜੇ ਨੇ ਪੰਜਾਬ ਦੇ ਖੇਤੀਬਾੜੀ ਮੰਤਰੀ ਵੀ ਚਿੰਤਤ ਸੀਗੇ, ਕੇਂਦਰ ਦੇ ਮੰਤਰੀ ਵੀ ਚਿੰਤਤ ਸੀਗੇ। ਔਰ dallewal ਹੋਰਾਂ ਨੇ ਇੱਕ ਗੱਲ ਕਲੀਅਰ ਕੀਤੀ ਕਿ ਮੰਗਾਂ ਜਿਹੜੀਆਂ ਨੇ ਉਹ ਜਲਦ ਤੋਂ ਜਲਦ ਮੰਨੀਆਂ ਜਾਣ, ਉਸ ਤੋਂ ਬਾਅਦ ਹੀ ਜਿਹੜਾ ਵਾ ਗੱਲ ਜਿਹੜੀ ਹੈ ਅੱਗੇ ਤੋਰੀ ਜਾਏਗੀ ਔਰ ਆਪਣਾ ਅਨਸ਼ਨ ਤੋੜਿਆ ਜਾਏਗਾ। ਤਾਂ ਹੁਣ ਬਾਈ ਤਰੀਕ ਨੂੰ ਅਗਲੀ ਬੈਠਕ ਹੋਏਗੀ। ਬਾਈ ਤਰੀਕ ਨੂੰ ਬੈਠਕ ਦੇ ਵਿੱਚ ਕੀ ਕੁਝ ਰਹਿੰਦਾ ਵਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹੁਣ ਮੀਡੀਆ ਦੇ ਨਾਲ ਬਾਹਰ ਆ ਕੇ ਕਿਸਾਨ ਲੀਡਰ ਜਿਹੜੇ ਨੇ ਮੁਖਾਤਿਬ ਹੁੰਦੇ ਹੋਏ ਨਜ਼ਰ ਆਣਗੇ। ਗੌਰਵ
ਜੀ ਬਿਲਕੁਲ, ਤਾਂ ਤਸਵੀਰਾਂ ਦਾ ਇੰਤਜ਼ਾਰ ਹੈ ਕਿ ਕਦੋਂ ਕਿਸਾਨ ਆਗੂ ਬਾਹਰ ਆਉਂਦੇ ਨੇ ਜਾਂ ਫਿਰ ਜਿਹੜੇ ਪੰਜਾਬ ਦੇ ਮੰਤਰੀ ਨੇ ਜਾਂ ਸੈਂਟਰ ਦੇ ਮਿਨਿਸਟਰਸ ਨੇ ਉਹਨਾਂ ਦੇ ਵੱਲੋਂ ਆ ਕੇ ਕੋਈ ਗੱਲਬਾਤ ਕੀਤੀ ਜਾਂਦੀ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਜੋ ਜਾਣਕਾਰੀ ਸਾਡੇ ਕੋਲ ਹੈ, ਬਾਈ ਤਰੀਕ ਨੂੰ ਅਗਲੀ ਮੀਟਿੰਗ ਹੋਵੇਗੀ। ਇਸ ਦਾ ਮਤਲਬ ਇਹ ਵੀ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚ ਪਹਿਲਾਂ ਹੀ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੋਈ ਮਾਮਲਾ ਕਿਸੇ ਪੁਆਇੰਟ ਦੇ ਉੱਤੇ ਪਹੁੰਚ ਜਾਏਗਾ, ਉਸ ਦੇ ਚਾਂਸਸ ਘੱਟ ਸਨ ਔਰ ਕੁਝ ਉਹੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਬਾਈ ਤਰੀਕ ਨੂੰ ਅਗਲੀ ਮੀਟਿੰਗ ਹੋਏਗੀ, ਯਾਨੀ ਕਿ ਅਗਲੇ ਸ਼ਨੀਵਾਰ ਜਿਹੜੀ ਮੀਟਿੰਗ ਹੁੰਦੀ ਹੋਈ ਨਜ਼ਰ ਆਏਗੀ ਤੇ ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਏਗਾ ਉਹ ਉਹ ਬਾਅਦ ਦੀ ਗੱਲ ਹੈ, ਪਰ ਅੱਜ ਕੀ ਕੁਝ ਹੋਇਆ ਕੁਝ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ, ਜਿਸ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਜਿਹੜੀ ਮੀਟਿੰਗ ਅੰਦਰ ਜਾਰੀ ਰਹੀ ਤਾਂ ਉਸ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਸੀ। ਖੈਰ ਹੋਰ update ਲੈਣੇ ਆ, ਨਪਿੰਦਰ ਬਰਾੜ ਮੈਨੂੰ ਦਿਖ ਰਹੇ ਨੇ ਤਸਵੀਰ ਦੇ ਵਿੱਚ। ਨਪਿੰਦਰ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ ਤਾਂ ਓਵਰ ਟੂ you.
ਜੀ ਆ ਬਿਲਕੁਲ ਗੌਰਵ, ਜਿਸ ਤਰ੍ਹਾਂ ਸਾਡੇ ਸਾਥੀ ਪੰਕਜ ਹੁਣ ਦੱਸ ਰਹੇ ਸੀ ਤਾਂ ਅੰਦਰ ਮੀਟਿੰਗ ਖਤਮ ਹੋ ਚੁੱਕੀ ਹੈ। ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਅੰਦਰ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜੇ ਸਾਨੂੰ ਪਤਾ ਲੱਗਾ ਮੀਟਿੰਗ ਬਹੁਤ ਪੋਜ਼ਿਟਿਵ ਹੋਈ ਆ। ਕਿਸਾਨ ਜਿਹੜੇ ਮੀਟਿੰਗ ਕਰਨ ਲਈ ਗਏ ਸੀ, ਅਸੀਂ ਅੱਗੇ ਦੇਖਿਆ ਕਿ ਕਿਸਾਨ ਕਈ ਵਾਰ ਤਲਖ ਹੋ ਕੇ ਵੀ ਮੀਟਿੰਗਾਂ ਦੇ ਵਿੱਚੋਂ ਬਾਹਰ ਆਉਂਦੇ ਦੇਖੇ ਨੇ, ਪਰ ਅੱਜ ਮਾਹੌਲ ਬਿਲਕੁਲ ਵੱਖਰਾ ਸੀ। ਅੱਜ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਔਰ ਕਿਸਾਨ ਵੀ ਕਿਤੇ ਨਾ ਕਿਤੇ ਅੱਜ ਵਾਲੀ ਮੀਟਿੰਗ ਤੋਂ ਕਾਫੀ ਪੋਜ਼ਿਟਿਵ ਨੇ। ਹਾਲਾਂਕਿ ਬਾਹਰ ਆ ਕੇ ਉਹ ਕੀ ਗੱਲ ਕਰਦੇ ਨੇ ਤਾਂ ਸਮਾਂ ਦੱਸੇਗਾ, ਪਰ ਅੰਦਰ ਦਾ ਜਿਹੜਾ ਮਾਹੌਲ ਆ, ਜਿਹੜੀ ਅੰਦਰੋਂ ਸਾਡੇ ਕੋਲ ਜਾਣਕਾਰੀ ਆਈ ਤਾਂ ਕਿਸਾਨ ਇਸ ਮਾਹੌਲ ਤੋਂ ਸੰਤੁਸ਼ਟ ਨਜ਼ਰ ਆਏ ਨੇ। ਦੋਨੇ ਤਰ੍ਹਾਂ ਦੇ ਵਿੱਚ ਵਧੀਆ ਮੀਟਿੰਗ ਹੋਈ ਹੈ, ਖੁੱਲ੍ਹ ਕੇ ਗੱਲਬਾਤ ਹੋਈ ਹੈ, ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੋਈ ਹੈ, ਹਾਲਾਂਕਿ ਸਰਕਾਰ ਦੇ ਵੱਲੋਂ ਜਾਂ ਨੁਮਾਇੰਦਿਆਂ ਦੇ ਵੱਲੋਂ ਔਰ ਕੇਂਦਰੀ ਮੰਤਰੀ ਦੇ ਵੱਲੋਂ ਜਗਜੀਤ ਸਿੰਘ dallewal ਨੂੰ ਆਪਣਾ ਮਰਨ ਵਰਤ ਖਤਮ ਕਰਨ ਦੇ ਲਈ ਜਿਹੜਾ ਹੈਗਾ ਅਪੀਲ ਵੀ ਕੀਤੀ ਗਈ। ਇਹ ਦੇਖੋ, ਲਗਾਤਾਰ ਇਹ ਮੰਨਿਆ ਜਾ ਰਿਹਾ ਸੀਗਾ ਕਿ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਇੱਕ ਲੰਮਾ ਸਮਾਂ ਚੱਲ ਸਕਦਾ। ਜਦੋਂ ਅੱਜ ਇਹ ਮੀਟਿੰਗ ਸ਼ੁਰੂ ਹੋਈ ਸੀ, ਉਸ ਵੇਲੇ ਵੀ ਅਸੀਂ ਇਹ ਦਾਅਵਾ ਕੀਤਾ ਸੀ, ਸਾਨੂੰ ਜਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਸੀ ਕਿ ਇਹ ਨਾ ਸਮਝਿਆ ਜਾਵੇ ਕਿ ਅੱਜ ਦੀ ਮੀਟਿੰਗ ਨਿਰਣਾਇਕ ਮੀਟਿੰਗ ਹੋ ਸਕਦੀ ਹੈ, ਇਹ ਨਾ ਸਮਝਿਆ ਜਾਵੇ ਕਿ ਅੱਜ ਕੋਈ ਫੈਸਲਾ ਹੋ ਸਕਦਾ। ਇਹ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਕਿਸੇ ਵੀ ਬਿਲਡਿੰਗ ਨੂੰ ਬਣਾਉਣ ਤੋਂ ਪਹਿਲਾਂ ਜਿਹੜੀ ਮਜ਼ਬੂਤ ਨੀਂਹ ਤਿਆਰ ਕੀਤੀ ਜਾਂਦੀ ਹੈ, ਇਹ ਇੱਕ ਤਰ੍ਹਾਂ ਦੀ ਨੀਂਹ ਦਾ ਕੰਮ ਕਰੇਗੀ ਅੱਜ ਦੀ ਮੀਟਿੰਗ। ਉਹੀ ਹੋਇਆ ਵੀ। ਤਾਂ ਅੱਜ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਰੱਖੀ ਗਈ ਹੈ, ਯਾਨੀ ਚੰਗੇ ਮਾਹੌਲ ਦੇ ਵਿੱਚ ਇਹ ਪਹਿਲੀ ਮੀਟਿੰਗ ਹੋਈ ਹੈ, ਜਿਸ ਦੇ ਨਾਲ ਆਉਣ ਵਾਲੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਚੰਗੇ ਮਾਹੌਲ ਔਰ ਚੰਗੇ ਨਤੀਜੇ ਵੱਲ ਵੱਧਦੀ ਹੋਈ ਅਗਲੀ ਮੀਟਿੰਗ ਜਿਹੜੀ ਉਹ ਨਜ਼ਰ ਆ ਸਕਦੀ ਹੈ। ਜਿਸ ਤਰ੍ਹਾਂ ਸਾਫ਼ ਤੌਰ ਤੇ ਦੇਖੋ, ਜਦੋਂ ਫੈਸਲਾ ਲੈਣਾ ਹੁੰਦਾ, ਪਿਛਲੀ ਵਾਰ ਤਿੰਨ ਤਿੰਨ ਮੰਤਰੀ ਜਿਹੜੇ ਨੇ ਆਉਂਦੇ ਰਹੇ ਨੇ ਕੇਂਦਰੀ ਮੰਤਰੀ, ਪਰ ਅੱਜ ਕਿਉਂਕਿ prahlad joshi ਮੀਟਿੰਗ ਦੇ ਵਿੱਚ ਇਕੱਲੇ ਮੌਜੂਦ ਸੀ ਔਰ ਇਸ ਮੀਟਿੰਗ ਦਾ ਹਿੱਸਾ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਵੀ ਮੰਨਿਆ ਜਾਂਦਾ ਹੈ ਕਿ ਉਹ ਵੀ ਅਗਰ ਹੋਣ ਤਾਂ ਗੱਲ ਮਜ਼ਬੂਤੀ ਨਾਲ ਔਰ ਬੜੀ ਸਪਸ਼ਟ ਹੋ ਸਕਦੀ ਆ, ਪਰ ਉਹ ਨਹੀਂ ਆ ਸਕੇ ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਵਿਆਹ ਦਾ ਮਾਹੌਲ ਆ। ਇਸ ਕਰਕੇ ਇਹ ਮੀਟਿੰਗ ਕਿਸੇ ਨਤੀਜੇ ਤੱਕ ਪਹੁੰਚਣ ਦੀ ਬਜਾਏ ਮੰਗਾਂ ਨੂੰ ਹੱਲ ਕਰਨ ਵਾਲੇ ਪਾਸੇ ਗੱਲ ਤੁਰੀ ਆ। ਔਰ ਜਿਹੜੀ ਗੱਲ ਕਿ ਕਿਸਾਨ ਕਦੋਂ ਬਾਹਰ ਆਉਣਗੇ, ਦੇਖੋ ਮੀਟਿੰਗ ਚੰਗੇ ਮਾਹੌਲ 'ਚ ਹੋਈ ਹੈ, ਉਸ ਦੀ ਇੱਕ ਇੱਕ ਜਿਹੜੀ ਉਹਦੀ ਝਲਕ ਆ ਉਹ ਇਹ ਵੀ ਹੈ ਕਿ ਅੰਦਰ ਕਿਸਾਨ ਆ ਜਿਹੜੇ ਉਹ ਮੀਟਿੰਗ ਤੋਂ ਬਾਅਦ ਖਾਣਾ ਉਹਨਾਂ ਨੇ ਖਾਣ ਦੇ ਲਈ ਜਦੋਂ ਕਿਹਾ ਤਾਂ ਖਾਣਾ ਖਾ ਕੇ ਬਾਹਰ ਆਉਣਗੇ ਹੁਣ, ਯਾਨੀ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਹੁਣ ਕਿਸਾਨ ਖਾਣਾ ਖਾਣ ਤੋਂ ਬਾਅਦ ਬਾਹਰ ਆਉਣਗੇ। ਅਗਰ ਹੋ ਸਕਦਾ ਹੈ ਕਿ ਜੇ ਥੋੜੀ ਦੇਰ ਪਹਿਲਾਂ ਖਾਣਾ ਖਾਣਾ ਸ਼ੁਰੂ ਕੀਤਾ ਹੋਇਆ ਤਾਂ ਕੁਝ ਕੁ ਮਿੰਟਾਂ ਦੇ ਵਿੱਚ ਬਾਹਰ ਆ ਸਕਦੇ ਨੇ, ਪਰ ਜੇ ਮੀਟਿੰਗ ਤੋਂ ਬਾਅਦ ਕਿਸਾਨ ਖਾਣਾ ਖਾ ਕੇ ਬਾਹਰ ਆ ਰਹੇ ਨੇ ਤੇ ਇਹਦਾ ਮਤਲਬ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਵਾਕਈ ਮਾਹੌਲ ਅੰਦਰ ਠੀਕ ਠਾਕ ਹੈ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਤਾਂ ਕਿਉਂਕਿ ਕਈ ਵਾਰ ਅਸੀਂ ਦੇਖਿਆ ਕਿ ਖਾਣਾ ਵੀ ਨਕਾਰ ਕੇ ਕਿਸਾਨ ਆਗੂ ਜਿਹੜੇ ਆ ਬਾਹਰ ਆਏ ਨੇ ਕਈ ਮੀਟਿੰਗਾਂ ਦੇ ਵਿੱਚ, ਚਾਹ ਤੱਕ ਪੀਣ ਤੋਂ ਕਈ ਵਾਰ ਮੀਟਿੰਗਾਂ ਦੇ ਵਿੱਚ ਇਨਕਾਰ ਕੀਤਾ ਸੀ ਕਿਸਾਨਾਂ ਨੇ। ਉਸ ਤੋਂ ਬਾਅਦ ਦਿੱਲੀ ਵਾਲੀਆਂ ਮੀਟਿੰਗਾਂ ਦੇ ਵਿੱਚ ਆਪਣਾ ਲੰਗਰ ਲਿਜਾਣ ਦੀ ਵੀ ਗੱਲ ਕੀਤੀ ਸੀ, ਪਰ ਅੱਜ ਖਾਣਾ ਖਾਣ ਤੋਂ ਬਾਅਦ ਕਿਸਾਨ ਆਗੂ ਜਿਹੜੇ ਨੇ ਉਹ ਬਾਹਰ ਆਉਣਗੇ ਔਰ ਇਹ ਅੰਦਾਜ਼ਾ ਲਾਇਆ ਜਾ ਰਿਹਾ, ਇਹ ਮੰਨਿਆ ਜਾ ਰਿਹਾ ਕਿ ਅਗਲੀ ਮੀਟਿੰਗ ਹੈ ਜਿਹੜੀ ਉਹ ਇਸ ਤੋਂ ਵਧੀਆ ਮਾਹੌਲ ਦੇ ਵਿੱਚ ਹੋਏਗੀ, ਕਿਸੇ ਨਤੀਜੇ ਵਾਲੇ ਪਾਸੇ। ਉਸ ਦੇ ਲਈ ਬੇਸ਼ੱਕ ਅਜੇ ਦੋ ਤਿੰਨ ਮੀਟਿੰਗਾਂ ਹੋਰ ਕੀਤੀਆਂ ਜਾਣ, ਪਰ ਗੱਲ ਕਿਸੇ ਨਤੀਜੇ, ਕਿਸੇ ਸਿੱਟੇ ਵਾਲੇ ਪਾਸੇ ਨੂੰ ਤੁਰਦੀ ਹੋਈ ਨਜ਼ਰ ਆ ਰਹੀ ਹੈ। ਔਰ ਦੂਜੀ ਗੱਲ, ਜਗਜੀਤ ਸਿੰਘ dallewal ਦੀ ਸਿਹਤ ਨੂੰ ਲੈ ਕੇ ਮੰਨਿਆ ਜਾ ਰਿਹਾ ਸੀਗਾ ਕਿ ਉਹ ਮੀਟਿੰਗ ਦਾ ਹਿੱਸਾ ਕਿਵੇਂ ਬਣਨਗੇ, ਤਾਂ ਜਗਜੀਤ ਸਿੰਘ dallewal ਕੁਰਸੀ ਤੇ ਬੈਠੇ, ਬਿਲਕੁਲ ਸਾਹਮਣੀ ਕੁਰਸੀ ਤੇ ਬੈਠੇ ਹੋਏ ਨਜ਼ਰ ਆਏ, ਯਾਨੀ ਉਹਨਾਂ ਦੀ ਸਿਹਤ ਮੀਟਿੰਗ ਦੇ ਦੌਰਾਨ ਠੀਕ ਨਜ਼ਰ ਆਈ ਔਰ ਉਹਨਾਂ ਨੇ ਖੁੱਲ੍ਹ ਕੇ ਜਿਹੜੀ ਆਪਣੀ ਗੱਲਬਾਤ ਹੈ ਜਿਹੜੀ ਉਹ ਕੇਂਦਰੀ ਮੰਤਰੀ ਦੇ ਸਾਹਮਣੇ ਰੱਖੀ ਹੈ, ਪੰਜਾਬ ਦੇ ਮੰਤਰੀਆਂ ਸਾਹਮਣੇ ਰੱਖੀ ਹੈ, ਅਧਿਕਾਰੀਆਂ ਦੇ ਸਾਹਮਣੇ ਰੱਖੀ ਹੈ। ਬੇਸ਼ੱਕ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਕਾਫੀ ਹੱਦ ਤੱਕ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਕਿ ਕੇਂਦਰ ਸਰਕਾਰ ਨੇ ਕਿਹੜੀਆਂ-ਕਿਹੜੀਆਂ ਨੀਤੀਆਂ ਤੇ ਕੰਮ ਕੀਤਾ, ਕਿਹੜੇ-ਕਿਹੜੇ ਜਿਹੜੇ ਸਕੀਮਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਲਈ, ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ ਚਲਾਈਆਂ। ਕਨਵਿੰਸ ਕਰਨ ਦਾ ਉਹਨਾਂ ਦਾ ਕੰਮ ਸੀ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਜਿਹੜੇ ਦਾਅਵੇ ਕੀਤੇ ਗਏ ਕੇਂਦਰ ਦੇ ਵੱਲੋਂ ਜਾਂ ਮੰਤਰੀਆਂ ਮੰਤਰੀ ਦੇ ਜਾਂ ਉਹਨਾਂ ਅਧਿਕਾਰੀਆਂ ਦੇ ਵੱਲੋਂ ਜਿਹੜੇ ਦਾਅਵੇ ਕੀਤੇ ਗਏ ਕਿ ਕਿਹੜੇ-ਕਿਹੜੇ ਕੰਮ ਜਿਹੜੇ ਨੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਕੀਤੇ ਗਏ ਨੇ, ਤਾਂ ਉਸ ਤੇ ਕਿਸਾਨਾਂ ਦੇ ਆਪਣੇ ਤਰਕ ਸੀ ਕਿ ਕਿਹੜੀ ਚੀਜ਼ ਹੋਰ ਕਰਨ ਦੀ ਜ਼ਰੂਰਤ ਆ। ਤਾਂ ਸਾਫ਼ ਤੌਰ ਤੇ ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰਨ ਦੀ ਗੱਲ ਕੀਤੀ ਗਈ ਹੈ। ਤਾਂ ਸਰਵਣ ਸਿੰਘ pandher ਦੀ ਇਕੱਲੀ ਗੱਡੀ ਬਾਹਰ ਆ ਰਹੀ ਹੈ, ਹਲੇ ਉਹ ਆਪ ਨਹੀਂ ਬਾਹਰ ਆ ਰਹੇ ਕਿਉਂਕਿ ਪੈਦਲ ਚੱਲਦੇ ਹੋਏ ਬਾਹਰ ਆਉਂਦੇ ਨਜ਼ਰ ਆਉਣਗੇ, ਕਿਉਂਕਿ ਅਠਾਈ ਨੁਮਾਇੰਦੇ ਨੇ ਚੌਦਾਂ ਚੌਦਾਂ ਦੋ ਦੋਨੋਂ ਫੋਰਮਾਂ ਦੇ, ਤਾਂ ਉਹ ਅਠਾਈ ਲੋਕ ਜਿਹੜੇ ਆ ਉਹ ਬਾਹਰ ਆਉਣਗੇ, ਇਸੇ ਗੇਟ ਤੋਂ ਬਾਹਰ ਆਉਣਗੇ ਔਰ ਇੱਥੇ ਆ ਕੇ ਗੱਲਬਾਤ ਕਰਨਗੇ। ਤਾਂ ਇਹ ਕਿਸਾਨ ਆਗੂ ਜਿਹੜੇ ਨੇ ਉਹਨਾਂ ਦਾ ਹਿੱਸਾ, ਉਹਨਾਂ ਦੇ ਸਾਥੀ ਨੇ, ਉਸ ਮੀਟਿੰਗ ਦਾ ਹਿੱਸਾ ਵੀ ਸੀ ਜਿਹੜੇ ਹੁਣੇ ਬਾਹਰ ਗਏ ਨੇ।
ਜੀ ਜੀ ਹੂੰ
ਤਾਂ ਬਾਕੀ ਨੁਮਾਇੰਦੇ ਜਿਹੜੇ ਥੋੜੀ ਦੇਰ ਤੱਕ ਬਾਹਰ ਆਉਣਗੇ। ਤਾਂ ਤਸਵੀਰਾਂ ਦੇ ਨਾਲ ਤੁਹਾਨੂੰ ਇੱਕ ਵਾਰੀ ਜੋੜ ਦਿੰਨੇ ਆ ਗੌਰਵ, ਤਾਂ ਕਿ ਜਿੱਦਾਂ ਹੀ ਉਹ ਬਾਹਰ ਆਉਣ ਤਾਂ ਉਹਨਾਂ ਦੇ ਮੂੰਹ ਤੋਂ ਨਿਕਲੇ ਸਾਰੇ ਸ਼ਬਦ ਐਗਜ਼ੈਕਟ ਸਾਡੇ ਦਰਸ਼ਕਾਂ ਤੱਕ ਪਹੁੰਚਾਏ ਜਾ ਸਕਣ।
ਠੀਕ ਹੈ,
ਜੀ।
ਠੀਕ ਹੈ। ਤਾਂ ਇਹ ਇਹ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਜਿਹੜੇ ਕਿਸਾਨ ਆਗੂ ਬਾਹਰ ਆਉਣਗੇ। ਕਾਬਲੇ ਗੌਰ ਇਹ ਵੀ ਹੈ ਕਿ ਬਾਈ ਤਰੀਕ ਨੂੰ ਅਗਲੀ ਮੀਟਿੰਗ ਹੋਵੇਗੀ। ਕਾਬਲੇ ਗੌਰ ਇਹ ਵੀ ਹੈ ਕਿ ਇਸ ਸਮੇਂ ਜਿਹੜੀ ਮੀਟਿੰਗ ਹੈ, ਮੀਟਿੰਗ ਖਤਮ ਹੋਣ ਤੋਂ ਬਾਅਦ ਡਿਨਰ ਦਾ ਅਰੇਂਜਮੈਂਟ ਕੀਤਾ ਗਿਆ ਸੀ। ਖੈਰ, ਰਾਤ ਦਾ ਖਾਣਾ ਜ਼ਰੂਰੀ ਹੈ ਤੇ ਸ਼ਾਇਦ ਉਸ ਤੋਂ ਬਾਅਦ ਥੋੜੀ ਦੇਰ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਹੋਰ ਦਸ ਪੰਦਰਾਂ ਮਿੰਟ ਲੱਗਣ ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਤੇ ਹੋਰ ਜਿਹੜੇ ਉੱਥੇ ਮੰਤਰੀ ਅਹੁਦੇਦਾਰ ਹੈਗੇ ਨੇ ਉਹ ਬਾਹਰ ਆਉਣ ਤੇ ਮੀਡੀਆ ਦੇ ਨਾਲ ਗੱਲਬਾਤ ਕਰਨ। ਔਰ ਇਸ ਸਭ ਦੇ ਵਿਚਾਲੇ ਮੈਂ ਇੱਕ ਹੋਰ ਤੁਹਾਨੂੰ ਅਹਿਮ ਜਾਣਕਾਰੀ ਦੇ ਦੇਵਾਂ। ਸਾਡੇ ਕੋਲ ਇਨਫੋਰਮੇਸ਼ਨ ਪਹੁੰਚ ਰਹੀ ਹੈ ਕਿ ਕੱਲ, ਇਹ ਥੋੜੀ ਖਬਰ ਡਿਪੋਰਟੇਸ਼ਨ ਦੇ ਨਾਲ ਜੁੜੀ ਹੋਈ ਹੈ, ਕੱਲ ਇੱਕ ਸੌ ਉੱਨੀ ਭਾਰਤੀ ਵਾਪਸ ਆ ਰਹੇ ਨੇ ਤੇ ਐਤਵਾਰ ਨੂੰ ਇੱਕ ਹੋਰ ਫਲਾਈਟ ਆ ਰਹੀ ਹੈ ਜਿਸ ਦੇ ਵਿੱਚ ਇੱਕ ਸੌ ਸਤਵੰਜਾ ਭਾਰਤੀ ਹੋਣਗੇ। ਔਰ ਨਿਊਜ਼ ਅਠਾਰਾਂ ਦੇ ਕੋਲੋਂ ਐਕਸਕਲੂਸਿਵ ਲਿਸਟ ਹੈ ਪੂਰੀ ਕਿ ਕੌਣ ਕਿੱਥੋਂ ਕਿੱਥੋਂ ਦਾ ਰਹਿਣ ਵਾਲਾ, ਯਾਨੀ ਪੰਜਾਬ ਦੇ। ਕੱਲ ਤਾਂ ਸਤਾਹਠ ਆ ਰਹੇ ਨੇ, ਪਰਸੋਂ ਕਿੰਨੇ ਆ ਰਹੇ ਨੇ ਉਹ ਵੀ ਤੁਹਾਨੂੰ ਥੋੜੀ ਦੇਰ ਦੇ ਵਿੱਚ update ਕਰਾਂਗੇ। ਪਰ ਇਸ ਸਭ ਦੇ ਵਿਚਾਲੇ ਪੰਕਜ ਕੋਲ ਕੋਈ ਖਬਰ ਹੈ, ਮੈਂ ਪੰਕਜ ਦਾ ਰੁਖ ਕਰਦਾ। ਪੰਕਜ, ਮੇਰੀ ਆਵਾਜ਼ ਆ ਰਹੀ ਹੋਏਗੀ ਤੁਹਾਡੇ ਤੱਕ? ਪੰਕਜ, ਚਲੋ ਮੈਂ ਕੋਸ਼ਿਸ਼ ਕਰਦਾ ਦੁਬਾਰਾ ਪੰਕਜ ਦੇ ਨਾਲ ਗੱਲਬਾਤ ਕਰਨ ਦੀ। ਪੰਕਜ ਇਸ ਸਮੇਂ, ਪੰਕਜ ਤੇ ਨਪਿੰਦਰ ਦੋਵੇਂ ਸਾਡੇ ਸਹਿਯੋਗੀ ਇਸ ਸਮੇਂ ਮਹਾਤਮਾ ਗਾਂਧੀ ਇੰਸਟੀਚਿਊਟ ਸੈਕਟਰ ਛੱਬੀ ਤੋਂ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ ਔਰ ਉੱਥੋਂ ਹਰ ਤਸਵੀਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਲਚਲ ਇਸ ਸਮੇਂ ਸਾਨੂੰ ਗੇਟ ਦੇ ਉੱਤੇ ਨਜ਼ਰ ਆ ਰਹੀ ਹੈ, ਜਿਸ ਗੇਟ ਦੇ ਜ਼ਰੀਏ ਅੰਦਰ ਬਹੁਤ ਸਾਰੀਆਂ ਗੱਡੀਆਂ ਗਈਆਂ ਸੀ ਔਰ ਉਸ ਗੇਟ ਤੋਂ ਹੀ ਜਿਹੜੇ ਆਗੂ ਬਾਹਰ ਆਉਣਗੇ। ਔਰ ਕਾਬਲੇ ਗੌਰ ਇਹ ਵੀ ਹੈ ਕਿ ਜੋ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਰਾਤ ਦੇ ਖਾਣੇ ਦਾ ਟਾਈਮ ਸੀ ਤਾਂ ਰਾਤ ਦੇ ਖਾਣੇ ਭੋਜਨ ਤੋਂ ਬਾਅਦ, ਰੋਟੀ ਤੋਂ ਬਾਅਦ ਜਾਂ ਡਿਨਰ ਤੋਂ ਬਾਅਦ ਥੋੜੀ ਦੇਰ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਜਾਂ ਹੋਰ ਮੰਤਰੀ ਨੇ ਉਹ ਵੀ ਆਉਣਗੇ। ਕਾਬਲੇ ਗੌਰ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਜਦੋਂ ਮੁਲਾਕਾਤਾਂ ਦਾ ਦੌਰ ਹੋਇਆ ਤਾਂ ਉਸ ਸਮੇਂ ਵੀ ਖਾਣੇ ਦੇ ਉੱਤੇ ਵੀ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਤਸਵੀਰਾਂ ਸਾਹਮਣੇ ਆਈਆਂ ਸੀ। ਖੈਰ, ਇੱਕ ਇਹ ਵੀ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਨਪਿੰਦਰ ਵੀ ਜ਼ਿਕਰ ਕਰ ਰਹੇ ਸਨ ਕਿ ਜੇਕਰ ਖਾਣੇ ਦੇ ਉੱਤੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ, ਖਾਣੇ ਦੇ ਉੱਤੇ ਗੱਲਬਾਤ ਕਰਕੇ ਉਹ ਬਾਹਰ ਆਉਂਦੇ ਨੇ, ਤਾਂ ਉਸ ਦਾ ਇੱਕ ਇਹ ਵੀ ਮਤਲਬ ਹੈਗਾ ਕਿ ਜਿਹੜੀ ਅੱਜ ਢਾਈ ਪੌਣੇ ਤਿੰਨ ਘੰਟੇ ਤੱਕ ਚਰਚਾ ਚੱਲੀ ਹੈ, ਉਹ ਕਿਤੇ ਨਾ ਕਿਤੇ ਜ਼ਰੂਰ ਇੱਕ ਇੱਕ ਸਾਰਥਕ ਗੱਲਬਾਤ ਹੋਈ ਹੈ, ਇੱਕ ਪੋਜ਼ਿਟਿਵ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਮੀਟਿੰਗਸ ਖਾਸ ਤੌਰ ਤੇ ਦੋ ਹਜ਼ਾਰ ਵੀਹ ਇੱਕੀ ਵਾਲੇ kisan andolan ਦੇ ਦੌਰਾਨ ਵੀ ਅਸੀਂ ਦੇਖਿਆ ਸੀ ਕਿ ਤਲਖੀ ਹੁੰਦੀ ਹੈ ਜਾਂ ਫਿਰ ਕਿਸਾਨ ਆਗੂ ਵਿਚਾਲੇ ਉੱਠ ਕੇ ਆ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਕਿ ਸਾਡੀ ਨਹੀਂ ਸੁਣੀ ਜਾ ਰਹੀ। ਖੈਰ, ਜਦੋਂ ਸਾਰਥਕ ਹੋਵੇ ਜਾਂ ਪੋਜ਼ਿਟਿਵ ਤਰੀਕੇ ਦੇ ਨਾਲ ਗੱਲਬਾਤ ਹੋ ਰਹੀ ਹੋਵੇ ਤਾਂ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਉਮੀਦ ਹੁੰਦੀ ਹੈ ਕਿ ਮਾਹੌਲ ਵਧੀਆ ਹੈ। ਮਾਹੌਲ ਵਧੀਆ ਤਾਂ ਫਿਰ ਕੋਈ ਖਾਣਾ ਪੀਣਾ, ਉੱਥੇ ਵੀ ਜਾ ਕੇ ਕੋਈ ਗੱਲਬਾਤ ਕਰਨੀ, ਇਹ ਆਮ ਤੌਰ ਤੇ ਹੁੰਦਾ ਹੈ। ਜੇ ਮਾਹੌਲ ਠੀਕ ਨਹੀਂ ਹੋਏਗਾ ਤਾਂ ਫਿਰ ਖਾਣਾ ਨਹੀਂ ਕਿਸੇ ਨੂੰ ਯਾਦ ਆਉਂਦਾ, ਕਹਿੰਦੇ ਠੀਕ ਆ ਅਸੀਂ ਆਪਣੇ ਬਾਹਰ ਜਾ ਕੇ ਖਾ ਲਾਂਗੇ, ਤੁਸੀਂ ਸਾਡੀ ਗੱਲ ਨਹੀਂ ਸੁਣ ਰਹੇ। ਤਾਂ ਇਸ ਤਰੀਕੇ ਦਾ ਤੁਸੀਂ ਕਹਿ ਸਕਦੇ ਹੋ ਕਿ ਮਾਹੌਲ ਨਜ਼ਰ ਆਉਂਦਾ ਹੈ। ਔਰ ਫਿਲਹਾਲ ਅੱਜ ਦੀ ਮੀਟਿੰਗ ਤੋਂ ਬਹੁਤ ਸਾਰੀਆਂ ਉਮੀਦਾਂ ਸਭ ਨੇ ਲਗਾ ਕੇ ਰੱਖੀਆਂ ਨੇ। ਇਸ ਸਮੇਂ ਹੋ ਸਕਦਾ ਹੈ ਕਿ ਤੁਸੀਂ ਇੱਕ ਸ਼ੰਭੂ ਮੋਰਚੇ ਦੇ ਉੱਤੇ ਮੌਜੂਦ ਹੋਵੋ, ਸਾਨੂੰ ਸੁਣ ਰਹੇ ਹੋਵੋ, ਜਾਂ ਖਨੌਰੀ ਬਾਰਡਰ ਦੇ ਉੱਤੇ ਤੁਸੀਂ ਇਸ ਸਮੇਂ ਖਨੌਰੀ ਮੋਰਚੇ ਦੇ ਉੱਤੇ ਤੁਸੀਂ ਮੌਜੂਦ ਹੋਵੋ, ਸਾਨੂੰ ਸੁਣ ਰਹੇ ਹੋਵੋ। ਸਾਡੇ ਨਾਲ ਜੁੜੇ ਰਹਿਣਾ, ਅਸੀਂ ਤੁਹਾਡੇ ਤੱਕ ਹਰ ਇੱਕ update ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੇਂਦਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਖਤਮ ਹੋਈ ਹੈ ਔਰ ਮੀਟਿੰਗ ਤੋਂ ਬਾਅਦ ਇੰਤਜ਼ਾਰ ਕੀਤਾ ਜਾ ਰਿਹਾ ਥੋੜੀ ਦੇਰ ਦੇ ਵਿੱਚ ਜਿਹੜੇ ਅਧਿਕਾਰੀ ਜਾਂ ਫਿਰ ਕਿਸਾਨ ਆਗੂ ਬਾਹਰ ਆਉਣਗੇ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾਏਗਾ ਕਿ ਆਖਿਰ ਕੀ ਕੁਝ ਉੱਥੇ ਮਾਹੌਲ ਸੀ ਤੇ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਹੈ। ਮੇਰੇ ਸਹਿਯੋਗੀ ਪੰਕਜ ਕਪਾਹੀ ਤੇ ਨਪਿੰਦਰ ਬਰਾੜ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ ਤੇ ਪੰਕਜ ਤੇ ਨਪਿੰਦਰ ਦਾ ਮੈਂ ਲਗਾਤਾਰ ਕੋਸ਼ਿਸ਼ ਕਰ ਰਿਹਾ ਕਿ ਗੱਲਬਾਤ ਕਰ ਸਕਾਂ। ਇੱਕ ਵਾਰੀ ਮੈਂ ਨਪਿੰਦਰ ਦਾ ਰੁਖ ਕਰਦਾ। ਨਪਿੰਦਰ, ਥੋੜ੍ਹਾ ਜਿਹਾ ਸਮਝਾਓ ਕਿ ਜਿਹੜੇ ਅੰਦਰ ਗਏ ਕਿਸਾਨ ਆਗੂ ਉਹ ਸਾਰੇ ਬੈਠੇ ਹੋਏ ਸੀ, ਕਿਉਂਕਿ ਗੇਟ ਤੋਂ ਬਾਹਰ ਆਉਂਦੇ ਸਾਨੂੰ ਨਜ਼ਰ ਆਏ ਨੇ ਕੁਝ ਕਿਸਾਨ ਆਗੂ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਨਹੀਂ ਕੀਤੀ। ਕੀ ਚੌਦਾਂ ਤੋਂ ਜ਼ਿਆਦਾ ਕਿਸਾਨ ਆਗੂ ਸੀ ਦੋਵੇਂ ਮੋਰਚਿਆਂ ਦੇ, ਚੌਦਾਂ ਚੌਦਾਂ ਤੋਂ ਜ਼ਿਆਦਾ ਸੀ ਜਾਂ ਫਿਰ ਸਿਰਫ ਉਹੀ ਕਿਸਾਨ ਆਗੂ ਅੰਦਰ ਗਏ? ਇੱਕ ਮੇਰਾ ਹੋਰ ਸਵਾਲ ਹੈ, ਬਾਈ ਤਰੀਕ ਵਾਲੀ ਮੀਟਿੰਗ ਚੰਡੀਗੜ੍ਹ ਹੀ ਹੋਣੀ ਹੈ ਜਾਂ ਦਿੱਲੀ? ਇਸ ਬਾਰੇ ਜੇਕਰ ਥੋੜੀ ਸਥਿਤੀ ਸਪਸ਼ਟ ਕਰ ਸਕੋ।
ਦੇਖੋ, ਚੌਦਾਂ ਚੌਦਾਂ ਆਗੂ ਜਿਹੜੇ ਦੋਨਾਂ ਫੋਰਮਾਂ ਦੇ, ਕਿਉਂਕਿ ਇੱਕ ਸ਼ੰਭੂ ਔਰ ਦੂਜਾ ਖਨੌਰੀ, ਤਾਂ ਦੋਨੇ ਦੋਨੇ ਫੋਰਮਾਂ ਦੇ ਜਿਹੜੇ ਚੌਦਾਂ ਚੌਦਾਂ ਨੁਮਾਇੰਦੇ ਅੰਦਰ ਗਏ, ਅਠਾਈ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਨਾਮ ਦਾ ਜ਼ਿਕਰ ਕੀਤਾ ਗਿਆ ਸੀ ਔਰ ਇਹੀ ਲੋਕ ਮੀਟਿੰਗ ਦਾ ਹਿੱਸਾ ਸੀ। ਔਰ ਦੂਜੀ ਗੱਲ ਦੇਖੋ, ਬਾਈ ਤਰੀਕ ਦੀ ਮੀਟਿੰਗ ਜਿਹੜੀ ਦਿੱਤੀ ਗਈ ਹੈ ਤਾਂ ਥੋੜੀ ਦੇਰ ਤੱਕ ਜਦੋਂ ਬਾਹਰ ਆਉਣਗੇ ਤਾਂ ਕਾਫੀ ਸਵਾਲ ਐਸੇ ਨੇ ਜਿਹਨੂੰ ਲੈ ਕੇ ਐਗਜ਼ੈਕਟ ਇਨਫੋਰਮੇਸ਼ਨ ਹੈ ਜਿਹੜੀ ਜਾਂ ਬਿਲਕੁਲ ਸਪਸ਼ਟ ਤਸਵੀਰ ਹੈ ਜਿਹੜੀ ਕਿ ਆਖਿਰ ਅੱਜ ਦੀ ਮੀਟਿੰਗ ਦੇ ਵਿੱਚ ਕੀ ਡਿਸਾਈਡ ਹੋਇਆ ਔਰ ਅਗਲੀ ਮੀਟਿੰਗ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਚੀਜ਼ਾਂ ਡਿਸਾਈਡ ਹੋਈਆਂ ਨੇ, ਕਿਹੜੇ ਪੁਆਇੰਟਾਂ ਤੇ ਅੱਜ ਗੱਲ ਸਿਰੇ ਲੱਗੀ ਹੈ ਤੇ ਕਿੱਥੋਂ ਅਗਲੀ ਬਾਈ ਦੀ ਮੀਟਿੰਗ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਣੀ ਹੈ। ਉਹਨੂੰ ਲੈ ਕੇ ਦੇਖੋ, ਜਦੋਂ ਹੀ ਥੋੜੀ ਦੇਰ ਬਾਅਦ ਕਿਸਾਨ ਆਗੂ ਬਾਹਰ ਆਉਣਗੇ ਤਾਂ ਉਦੋਂ ਹੀ ਕੋਈ ਚੀਜ਼ ਜ਼ਿਆਦਾ ਸਪਸ਼ਟ ਅਗਰ ਆਪਾਂ ਕਰ ਸਕੀਏ ਤਾਂ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਐਕੂਰੇਟ ਇਨਫੋਰਮੇਸ਼ਨ ਰਹੇਗੀ। ਕੋਸ਼ਿਸ਼ ਇਹੀ ਹੈ ਕਿ ਕਿਸੇ ਕਿਸਮ ਦੀ ਜਿਹੜੀ ਜਾਣਕਾਰੀ ਆ ਉਹ ਉਹੀ ਜਾਵੇ ਜਿਹੜੀ ਅੰਦਰ ਫਾਈਨਲ ਹੋ ਚੁੱਕੀ ਆ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਔਰ ਬੜੇ ਵਧੀਆ ਮਾਹੌਲ ਦੇ ਵਿੱਚ ਇੱਕ ਚੰਗੀ ਮੀਟਿੰਗ ਅੱਜ ਦੀ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ ਅੱਜ ਇੱਕ ਵਧੀਆ ਮੀਟਿੰਗ ਹੈ ਜਿਹੜੀ ਉਹ ਹੋਈ ਆ। ਇਹ ਸਰਕਾਰ ਵਾਲੇ ਪੱਖ ਨੂੰ ਵੀ ਲੱਗ ਰਿਹਾ ਔਰ ਕਿਸਾਨਾਂ ਵਾਲੇ ਪੱਖ ਨੂੰ ਵੀ ਇਹ ਲੱਗ ਰਿਹਾ ਕਿ ਅੱਜ ਇੱਕ ਵਧੀਆ ਮੀਟਿੰਗ ਹੋਈ ਹੈ। ਤੇ ਜਦੋਂ ਕਿਸਾਨਾਂ ਵਾਲੇ ਪੱਖ ਨੂੰ ਇਹ ਮਹਿਸੂਸ ਹੋਵੇ ਕਿ ਅੱਜ ਵਧੀਆ ਮਾਹੌਲ ਦੇ ਵਿੱਚ ਇੱਕ ਵਧੀਆ ਮੀਟਿੰਗ ਹੋਈ ਆ, ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੱਲ ਕਿਤੇ ਨੇੜੇ ਹੋਣ ਵਾਲੇ ਪਾਸੇ ਨੂੰ ਤੁਰੇਗੀ, ਗੱਲ ਕਾਮਯਾਬੀ ਵਾਲੇ ਪਾਸੇ ਨੂੰ ਤੁਰੇਗੀ, ਗੱਲ ਦੋਵਾਂ ਧਿਰਾਂ ਦੇ ਵਿੱਚ ਸਹਿਮਤੀ ਬਣਨ ਵਾਲੇ ਪਾਸੇ ਨੂੰ ਤੁਰੇਗੀ। ਖੈਰ, ਜਦੋਂ ਹੁਣ ਮੀਟਿੰਗ ਤੋਂ ਬਾਅਦ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਖਾਣਾ ਖਾਣ ਤੋਂ ਬਾਅਦ ਕਿਸਾਨ ਆਗੂ ਬਾਹਰ ਆਉਣਗੇ, ਕਿਉਂਕਿ ਕਰੀਬ ਦੇਖੋ ਤਿੰਨ ਘੰਟੇ ਹੋ ਗਏ ਨੇ, ਪੰਜ ਵੱਜ ਕੇ ਤੇ ਗਿਆਰਾਂ ਮਿੰਟ ਤੇ ਸ਼ੁਰੂ ਹੋਈ ਸੀ ਔਰ ਅੱਠ ਵੱਜ ਕੇ ਗਿਆਰਾਂ ਮਿੰਟ ਹੋ ਗਏ ਨੇ, ਤਿੰਨ ਘੰਟੇ ਤੇ ਦੋ ਮਿੰਟ ਹੋ ਗਏ ਨੇ, ਯਾਨੀ ਕਰੀਬ ਤਿੰਨ ਕੁ ਘੰਟੇ, ਪੌਣੇ ਤਿੰਨ ਘੰਟੇ ਮੀਟਿੰਗ ਇਹ ਚੱਲੀ ਹੈ। ਤਾਂ ਤਿੰਨ ਪੌਣੇ ਤਿੰਨ ਘੰਟੇ ਜਦੋਂ ਮੀਟਿੰਗ ਚੱਲਦੀ ਹੈ ਉਹਦੇ ਵਿੱਚ ਬਹੁਤ ਲੰਮੀਆਂ ਚਰਚਾਵਾਂ ਹੁੰਦੀਆਂ, ਕਈ ਪਹਿਲੂਆਂ ਤੇ ਗੱਲਬਾਤ ਹੁੰਦੀ ਹੈ। ਔਰ ਮੀਟਿੰਗ ਤੋਂ ਬਾਅਦ ਹੁਣ ਖਾਣਾ ਖਾ ਕੇ ਕਿਸਾਨ ਆਗੂ ਜਿਹੜੇ ਨੇ ਉਹ ਬਾਹਰ ਆਉਣਗੇ ਔਰ ਮੈਨੂੰ ਲੱਗਦਾ ਹੈ ਕਿ ਉਹ ਸਾਰੀ ਤਸਵੀਰ ਸਪਸ਼ਟ ਕਰ ਦੇਣਗੇ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਉਹ ਕਿੰਨੇ ਕੁ ਆਸਵੰਦ ਨੇ ਤੇ ਜੋ ਸੋਚ ਕੇ ਆਏ ਸੀ ਜਗਜੀਤ ਸਿੰਘ dallewal ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਲੈ ਕੇ ਆਏ, ਤਾਂ ਜਿਹੜਾ ਜਿਹੜਾ ਮਨੋਰਥ ਸੋਚ ਕੇ ਆਏ ਸੀ ਕਿ ਉਸ ਵਾਲੇ ਪਾਸੇ ਨੂੰ ਗੱਲ ਹੁੰਦੀ ਦਿਖੀ ਹੈ। ਥੋੜਾ ਜਿਹਾ ਇੰਤਜ਼ਾਰ ਮੈਨੂੰ ਲੱਗਦਾ ਗੌਰਵ ਹੋਰ ਕਰਨਾ ਪਏਗਾ ਜੀ।